ਆਇਆ ਕੋਈ ਦੇਖੇਗਾ ਫਿਰ 15 ਦਿਨ ਪਹਿਲਾਂ ਦੇਖੋ, ਪੂਰਾ ਨੇ ਦੇਖਿਆ ਕਿਉਂਕਿ ਐਗਜ਼ੈਕਟਲੀ ਉੱਥੇ ਆ, ਆਇਆ ਹੀ ਉੱਥੇ ਆ ਉਹ ਬੰਦਾ ਫੜ ਸਕਦੇ ਆ। ਚੱਲ ਜਾਣੇ ਆਈ।
ਆਹ ਖਲਾਰਾ ਜਿਹਾ ਪਿਆ ਨੇ। ਰਾਮ ਜੀ, ਰਾਮ ਗੈਸ ਚੁੱਲ੍ਹੇ ਰਿਪੇਅਰ। ਰੋਡ ਫਾਟਕਾਂ ਤੇ ਨਕੋਦਰ। ਆਹ ਰਾਤ ਹੀ ਹੋਈ ਆ। ਹੁਣ ਮੈਂ ਸ਼ਟਰ ਚੱਕਿਆ ਤਾਂ ਆਣ ਕੇ ਉਹ ਛੱਤ ਜਿਹੜੀ ਸੀਗੀ। ਹਾਂ, ਤੇ ਤਕਰੀਬਨ ਗਾਹਕ ਤਾਂ ਆਉਂਦੇ ਰਹਿੰਦੇ, ਕੋਈ ਸਮਾਨ।
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਨਕੋਦਰ ਜਿਹੜਾ ਹੈਗਾ ਚੋਰਾਂ ਦੇ ਹਵਾਲੇ। ਅਸੀਂ ਇਸ ਲਈ ਕਹਿੰਦੇ ਆ ਕਿਉਂਕਿ ਲਗਾਤਾਰ ਨਕੋਦਰ ਦੇ ਵਿੱਚ ਕਿਸੇ ਨਾ ਕਿਸੇ ਦੁਕਾਨ ਨੂੰ, ਘਰ ਨੂੰ ਜਾਂ ਮੋਟਰਸਾਈਕਲ ਨੂੰ ਜਿਹੜਾ ਹੈਗਾ ਚੋਰ ਨਿਸ਼ਾਨਾ ਬਣਾ ਰਹੇ ਨੇ। ਅੱਜ ਵੀ ਜਿਹੜਾ ਹੈਗਾ ਇੱਕ ਵੀਰ ਜਿਹੜਾ ਹੈਗਾ ਵਾ ਗੈਸ ਚੁੱਲ੍ਹੇ ਠੀਕ ਕਰਦਾ ਹੈਗਾ, ਉਸ ਦੀ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਵੀਰ ਨਾਲ ਗੱਲ ਕਰਾਂਗੇ। ਵੀਰ ਜੀ, ਕੀ ਨਾਮ ਹੈ?
ਮੇਰਾ ਨਾਂ ਜੀ ਰਾਮ ਜੀ ਚੁੰਬਰ।
ਕੀ ਗੱਲਬਾਤ ਹੋਈ ਹੈ?
ਆ ਸਵੇਰੇ ਮੈਂ ਆਣ ਕੇ ਜਦੋਂ ਸ਼ਟਰ ਖੋਲ੍ਹਿਆ ਤੇ ਦੇਖਿਆ ਵੀ ਉੱਪਰੋਂ ਛੱਤ ਜਿਹੜੀ ਹੈ ਉਹ ਤੋੜੀ ਪਈ ਸੀਗੀ ਤੇ ਅੰਦਰੋਂ ਸਮਾਨ ਗਾਇਬ ਸੀਗਾ, ਕੱਢਿਆ ਪਿਆ ਸੀ ਚੋਰਾਂ ਨੇ।
ਕੀ ਕੀ ਸੀਗਾ?
ਇਹ ਕੁਝ ਪਿੱਤਲ ਦੇ ਪੁਰਜੇ ਸੀਗੇ, ਗੈਸ ਚੁੱਲ੍ਹੇ ਦੇ ਵਿੱਚ ਪਾਉਂਦੇ ਆ, ਤੇ ਬਰਨਲ ਵਗੈਰਾ, ਤੇ ਕੁਛ ਸੀਗਾ ਚੁੱਲ੍ਹੇ ਤੇ ਕੁਛ ਕੈਸ਼ ਸੀਗਾ। ਮਿਲ ਮਿਲਾ ਕੇ 50-60 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਸੀ?
ਕੈਮਰਾ ਲੱਗਿਆ ਸੀਗਾ ਜੀ। ਕੈਮਰਾ ਹੀ ਉਹਨਾਂ ਨੇ ਪਹਿਲੋਂ ਉੱਥੋਂ ਉੱਪਰੋਂ ਚੜ੍ਹ ਕੇ ਪਹਿਲੋਂ ਉਹਨਾਂ ਨੇ ਕੈਮਰਾ ਹੀ ਖਿੱਚ ਕੇ ਬਾਹਰ ਲਾਤਾ ਤੇ ਉੱਪਰ ਕੋਠੇ ਦੇ ਉੱਪਰ ਅਸੀਂ ਹੁਣ ਜਾ ਕੇ ਦੇਖਿਆ ਤੇ ਉਹਦੇ ਵਿੱਚ ਲਿਫਾਫੇ ਦੇ ਵਿੱਚ ਕੈਮਰਾ ਪਿਆ ਸੀਗਾ ਤੇ ਕੈਮਰਾ ਦੇ ਵਿੱਚ ਵੀ ਕੁਝ ਨਹੀਂ ਆਇਆ ਉਹਦੇ ਵਿੱਚ, ਕਿਉਂਕਿ ਉਹਨਾਂ ਨੇ ਪਹਿਲੋਂ ਕੈਮਰਾ ਖਿੱਚ ਕੇ ਬਾਹਰ ਲਾਤਾ। ਇਹ ਚੋਰ ਤੋਂ ਦੋ ਕਦਮ ਅੱਗੇ ਹੀ ਨੇ ਸਾਰਿਆਂ ਤੋਂ। ਉਹਨਾਂ ਵਾਸਤੇ, ਚੋਰਾਂ ਵਾਸਤੇ ਕੋਈ ਕੈਮਰਾ ਕੁਛ ਦਿੰਦੇ ਨਹੀਂ, ਇਹ ਤਾਂ ਸਾਧਾਂ ਵਾਸਤੇ ਹੀ ਹੈ ਜੀ ਸਾਰਾ ਕੁਝ।
ਇਹ ਲੋਕ ਆਪਣੇ ਕਹਿ ਦਿੰਦੇ ਆ ਵੀ ਕੈਮਰੇ ਲਵਾ ਲਓ ਜੀ, ਇਹ ਕਰੋ, ਕੁਛ ਨਹੀਂ, ਚੋਰਾਂ ਵਾਸਤੇ ਕੁਛ ਨਹੀਂ। ਉਹ ਪਹਿਲਾਂ ਹੀ ਸਾਰਾ ਕੁਛ ਦੋ ਕਦਮ ਅੱਗੇ ਹੀ ਹੈ ਸਾਰਿਆਂ ਤੋਂ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
50-60 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਤੇ ਗੱਲ ਕਰੀਏ, ਲਗਾਤਾਰ ਨਕੋਦਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਅਸੀਂ ਪ੍ਰਸ਼ਾਸਨ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਚੋਰਾਂ ਨੂੰ ਫੜ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜਾ ਕਿਸੇ ਦੇ ਨਾਲ ਇਹ ਨੁਕਸਾਨ ਕਰਦੇ ਆ, ਕਿਸੇ ਦੇ ਨਾਲ ਉਹ ਕੀਤੀ ਹੋਈ ਉਹਦੀ ਮਿਹਨਤ ਚੱਕ ਕੇ ਲੈ ਜਾਂਦੇ ਆ, ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਬਹੁਤ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਤਾਂ ਕਿ ਜਿਹੜੇ ਹੋਰ ਵੀ ਚੋਰ ਆ ਉਹਨਾਂ ਨੂੰ ਪਤਾ ਲੱਗੇ ਵੀ ਚੋਰੀ ਨਹੀਂ ਕਰਨੀ।
ਚੋਰ ਕਿੱਧਰ ਦੀ ਆਏ, ਕਿੱਧਰ ਦੀ ਹੈਗੇ ਆ?
ਚੋਰ ਸਾਡੇ ਗੁਆਂਢ ਦੇ ਹੈਗਾ ਆ, ਉਹ ਉੱਥੋਂ ਦੀ ਪਿੱਛੋਂ ਦੀ ਆਏ ਆ, ਉਹਨਾਂ ਦੇ ਉੱਪਰ ਦੀ ਆ ਕੇ ਤੇ ਉੱਪਰੋਂ ਉਹਨਾਂ ਨੂੰ ਪਹਿਲੋਂ ਪਤਾ ਸੀ ਵੀ ਇੱਥੇ ਕੈਮਰਾ ਲੱਗਾ, ਉੱਥੇ ਉਹਨਾਂ ਨੇ ਛੱਤ ਤੋੜੀ ਤੇ ਉੱਥੋਂ ਹੀ ਉੱਪਰੋਂ ਚੜ੍ਹ ਕੇ ਪਹਿਲੋਂ ਕੈਮਰਾ ਲਾਇਆ। ਆਹ ਦੇਖੋ ਕੈਮਰਾ, ਇਹ ਕੈਮਰਾ ਹੈ।
ਆਸੇ-ਪਾਸੇ ਸੀਸੀਟੀਵੀ ਕੈਮਰਾ ਕੋਈ ਲੱਗਾ ਹੋਵੇ?
ਇੱਥੇ ਲਾਗੇ ਛਾਗੇ ਤਾਂ ਹੈ ਨਹੀਂ ਕੋਈ ਵੀ, ਉਹ ਕੋਈ ਮੇਰੇ ਹਿਸਾਬ ਦੇ ਨਾਲ ਤਾਂ ਹੈ ਨਹੀਂਗਾ। ਫਿਰ ਵੀ ਚਲੋ ਪ੍ਰਸ਼ਾਸਨ ਨੂੰ ਅਸੀਂ ਸਾਰਿਆਂ ਨੂੰ ਕੰਪਲੀਟ ਕਰ ਦਿੱਤੀ ਹੈ, ਦੱਸ ਦਿੱਤਾ ਹੈ, ਮੌਕਾ ਵੀ ਦੇਖ ਕੇ, ਬਾਕੀ ਉਹਨਾਂ ਦਾ ਕੰਮ ਹੈ।
ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਸੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਆ ਵੀ ਜਿਹੜੇ ਚੋਰ ਹੈਗੇ ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਬਸ।
ਲਗਾਤਾਰ ਨਕੋਦਰ ਜਿਹੜਾ ਹੈਗਾ ਚੋਰਾਂ ਦੇ ਹਵਾਲੇ ਹੋਇਆ ਹੋਇਆ, ਕਿਉਂਕਿ ਲਗਾਤਾਰ ਨਕੋਦਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਹੀ ਜਾ ਰਹੀਆਂ ਨੇ। ਅੱਜ ਵੀ ਜਿਹੜਾ ਹੈਗਾ ਇੱਕ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਹੁਣ ਇਹ ਦੇਖਣਾ ਹੋਵੇਗਾ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।